ਕਰੋ ਜੀ ਰਸਨਾ ਪਵਿੱਤਰ, ਆਖੋ ਜੀ Dhan Dhan Baba Deep Singh Ji, Dhan Dhan Baba Deep Singh Ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ Dhan Dhan Baba Deep Singh Ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਬਹੁਤ ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਸ਼ਹਿਰ ਵਿੱਚ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ। ਉਸ ਨੂੰ ਜੋ ਵੀ ਭੀਖ ਮਿਲਦੀ, ਉਹ ਜਾ ਕੇ ਲੋੜਵੰਦਾਂ ਵਿੱਚ ਵੰਡ ਦਿੰਦਾ ਤੇ ਖੁਦ ਰੁੱਖੀ ਸੁੱਖੀ ਖਾ ਕੇ ਗੁਜ਼ਾਰਾ ਕਰ ਲੈਂਦਾ। ਇੱਕ ਵਾਰ ਉਹ ਇੱਕ ਰਸਤੇ ਤੋਂ ਲੰਘ ਰਿਹਾ ਸੀ ਤਾਂ ਉਸ ਦੀ ਨਜ਼ਰ ਦੋ ਬੱਚਿਆਂ ਤੇ ਤੇ ਉਹਨਾਂ ਦੀ ਮਾਂ ਤੇ ਪਈ, ਜੋ ਦੁਪਹਿਰ ਦੀ ਤਪਦੀ ਧੁੱਪ ਵਿੱਚ ਬੈਠੇ ਹੋਏ ਸੀ ਤੇ ਨਾਲ ਹੀ ਉਹਨਾਂ ਦੀ ਝੌਂਪੜੀ ਵੀ ਬਿਲਕੁਲ ਟੁੱਟ ਚੁੱਕੀ ਸੀ। ਫਕੀਰ ਨੇ ਜਾ ਕੇ ਬੱਚਿਆਂ ਤੋਂ ਪੁੱਛਿਆ ਕਿ ਤੁਹਾਡਾ ਮਕਾਨ ਕਿਵੇਂ ਟੁੱਟਿਆ? ਬੱਚੇ ਕਹਿਣ ਲੱਗੇ ਕਿ 2-3 ਦਿਨ ਪਹਿਲਾਂ ਬਾਰਿਸ਼ ਤੇ ਤੂਫਾਨ ਆਇਆ ਸੀ, ਜਿਹਦੀ ਵਜ੍ਹਾ ਨਾਲ ਸਾਡਾ ਮਕਾਨ ਟੁੱਟ ਗਿਆ। ਹੁਣ ਅਸੀਂ ਤਿੰਨੇ ਇਸੇ ਤਰ੍ਹਾਂ ਧੁੱਪ ਵਿੱਚ ਬੈਠੇ ਰਹਿੰਦੇ ਹਾਂ, ਸਾਡੀ ਮਦਦ ਵੀ ਕੋਈ ਨਹੀਂ ਕਰਦਾ। ਕੋਈ ਤਾਂ ਅਜਿਹਾ ਹੁੰਦਾ ਰੱਬ ਦਾ ਬੰਦਾ ਜੋ ਆ ਕੇ ਸਾਡੀ ਮਦਦ ਕਰਦਾ ਤੇ ਸਾਨੂੰ ਇਹ ਮਕਾਨ ਬਣਵਾ ਕੇ ਦਿੰਦਾ ਤਾਂ ਕਿ ਸਾਡਾ ਉਸ ਨਾਲ ਗੁਜ਼ਾਰਾ ਹੋ ਸਕੇ। ਨਾਲ ਹੀ ਬੱਚਿਆਂ ਦੀ ਮਾਂ ਵੀ ਬੈਠੀ ਸੀ, ਉਹ ਵੀ ਰੋਣ ਲੱਗੀ ਤੇ ਕਹਿਣ ਲੱਗੀ ਕਿ ਇਹਨਾਂ ਦੇ ਪਿਤਾ ਵੀ ਮਰ ਚੁੱਕੇ ਨੇ, ਹੁਣ ਮੈਂ ਤੇ ਮੇਰੇ ਬੱਚੇ ਇਸੇ ਝੌਂਪੜੀ ਵਿੱਚ ਗੁਜ਼ਾਰਾ ਕਰ ਰਹੇ ਸੀ ਤੇ ਇਸ ਤੂਫਾਨ ਦੀ ਵਜ੍ਹਾ ਨਾਲ ਇਹ ਵੀ ਟੁੱਟ ਗਈ। ਮੈਂ ਕਈ ਲੋਕਾਂ ਤੋਂ ਮਦਦ ਮੰਗੀ, ਪਰ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਫਕੀਰ ਨੇ ਉਹਨਾਂ ਦੀ ਦਰਦ ਭਰੀ ਦਾਸਤਾਨ ਸੁਣੀ ਤਾਂ ਉਸ ਦਾ ਦਿਲ ਬੇਚੈਨ ਹੋ ਗਿਆ। ਜੇ ਉਸ ਦਾ ਵੱਸ ਚੱਲਦਾ ਤਾਂ ਉਹ ਉਸੇ ਵਕਤ ਉਹਨਾਂ ਨੂੰ ਪੈਸੇ ਦੇ ਕੇ ਝੌਂਪੜੀ ਬਣਵਾ ਦਿੰਦਾ, ਪਰ ਇਹ ਤਾਂ ਆਪ ਖੁਦ ਫਕੀਰ ਸੀ ਜੋ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ। ਉਸ ਵਿੱਚ ਇਨਸਾਨੀਅਤ ਦਾ ਦਰਦ ਸੀ। ਉਸ ਨੇ ਦਿਲ ਹੀ ਦਿਲ ਵਿੱਚ ਸੋਚ ਲਿਆ ਕਿ ਮੈਂ ਇਹਨਾਂ ਨੂੰ ਜ਼ਰੂਰ ਮਕਾਨ ਬਣਾ ਕੇ ਦੇਵਾਂਗਾ। ਪਰ ਉਸ ਦੀ ਇੱਕ ਹਕੀਕਤ ਇਹ ਵੀ ਸੀ ਕਿ ਉਹ ਇੱਕ ਫਕੀਰ ਸੀ। ਉਸ ਨੂੰ ਸਾਰਾ ਦਿਨ ਭੀਖ ਮੰਗ ਕੇ ਮੰਗ ਕੇ ਵੀ ਥੋੜ੍ਹੇ ਜਿਹੇ ਪੈਸੇ ਮਿਲਦੇ ਸੀ, ਜਿਨ੍ਹਾਂ ਨਾਲ ਉਸ ਦਾ ਗੁਜ਼ਾਰਾ ਮਸਾਂ ਹੀ ਹੋ ਸਕਦਾ ਸੀ। ਫਿਰ ਉਸਨੇ ਸੋਚਿਆ ਕਿ ਮੈਂ ਅਮੀਰ ਲੋਕਾਂ ਦੇ ਕੋਲ ਜਾ ਕੇ ਉਹਨਾਂ ਤੋਂ ਮਦਦ ਮੰਗ ਲੈਂਦਾ। ਉਸੇ ਤਰ੍ਹਾਂ ਫਕੀਰ ਨੇ ਅਮੀਰ ਲੋਕਾਂ ਕੋਲ ਜਾ ਕੇ ਮਦਦ ਮੰਗਣ ਲੱਗਾ, ਪਰ ਉਹਨਾਂ ਨੇ ਵੀ ਉਸ ਨੂੰ ਸਿਰਫ ਭੀਖ ਹੀ ਦਿੱਤੀ ਤੇ ਉਹ ਵੀ ਓਨੀ ਕੁ ਜਿਸ ਨਾਲ ਉਸ ਦਾ ਗੁਜ਼ਾਰਾ ਹੋ ਸਕੇ। ਫਕੀਰ ਨੇ ਸੋਚ ਕੇ ਫੈਸਲਾ ਲਿਆ ਕਿ ਮੈਂ ਕੁਝ ਉਧਾਰ ਲੈ ਲਵਾਂਗਾ। ਇਸ ਤਰ੍ਹਾਂ ਫਿਰ ਉਸ ਨੂੰ ਕੁਝ ਰਕਮ ਮਿਲ ਗਈ।
ਜਿਸ ਨਾਲ ਉਹਨਾਂ ਬੱਚਿਆਂ ਲਈ ਘਰ ਬਣਵਾ ਸਕਦਾ ਸੀ। ਫਕੀਰ ਰਕਮ ਨੂੰ ਲੈ ਕੇ ਸਿੱਧਾ ਬੱਚਿਆਂ ਕੋਲ ਗਿਆ। ਕੁਝ ਸਮੇਂ ਵਿੱਚ ਹੀ ਫਕੀਰ ਨੇ ਕੁਝ ਮਜ਼ਦੂਰ ਲਗਾ ਕੇ ਉਹਨਾਂ ਨੂੰ ਨਵਾਂ ਘਰ ਬਣਵਾ ਦਿੱਤਾ। ਬੱਚੇ ਉਸ ਨੂੰ ਦੁਆਵਾਂ ਦੇਣ ਲੱਗੇ ਤੇ ਕਹਿਣ ਲੱਗੇ ਕਿ ਤੁਹਾਡੇ ਵਰਗੇ ਭਲੇ ਇਨਸਾਨ ਦੀ ਵਜ੍ਹਾ ਨਾਲ ਅਸੀਂ ਆਪਣਾ ਸਿਰ ਢੱਕ ਸਕਾਂਗੇ। ਸੋ ਫਕੀਰ ਉਹਨਾਂ ਦਾ ਘਰ ਬਣਾ ਕੇ ਫਿਰ ਵਾਪਸ ਚਲਾ ਗਿਆ। ਕੁਝ ਦਿਨ ਬੀਤੇ ਤੇ ਫਿਰ ਫਕੀਰ ਅਚਾਨਕ ਬਿਮਾਰ ਪੈ ਗਿਆ। ਇੰਨਾ ਬਿਮਾਰ ਕਿ ਤੁਰਨ ਫਿਰਨ ਤੋਂ ਵੀ ਵਾਂਝਾ ਹੋ ਗਿਆ। ਉਹ ਜਿਨ੍ਹਾਂ ਦੀ ਮਦਦ ਕਰਿਆ ਕਰਦਾ ਸੀ, ਉਹ ਸਾਰੇ ਉਸ ਦੀ ਸਾਂਭ ਸੰਭਾਲ ਲਈ ਕੋਲ ਆ ਗਏ। ਫਕੀਰ ਕੋਲ ਆ ਕੇ ਉਹਨਾਂ ਨੇ ਵੇਖਿਆ ਕਿ ਫਕੀਰ ਕਾਫੀ ਬਿਮਾਰ ਸੀ ਤੇ ਉਹ ਜ਼ਿੰਦਗੀ ਦੇ ਆਖਰੀ ਪਲਾਂ ਨੂੰ ਜੀ ਰਿਹਾ ਸੀ। ਜਿਵੇਂ ਹੀ ਖਬਰ ਉਹਨਾਂ ਅਮੀਰ ਲੋਕਾਂ ਨੂੰ ਮਿਲੀ ਕਿ ਫਕੀਰ ਬਿਮਾਰ ਹੋ ਚੁੱਕਿਆ ਹੈ, ਤਾਂ ਉਹਨਾਂ ਨੇ ਸੋਚਿਆ ਕਿ ਅਸੀਂ ਫਕੀਰ ਕੋਲ ਜਾ ਕੇ ਆਪਣੇ ਪੈਸੇ ਲੈ ਆਈਏ। ਹੋ ਨਾ ਹੋ ਫਕੀਰ ਮਰ ਜਾਵੇ ਤੇ ਉਸ ਦੇ ਮਰਨ ਤੋਂ ਬਾਅਦ ਤਾਂ ਸਾਡੇ ਪੈਸੇ ਵੀ ਡੁੱਬ ਜਾਣਗੇ। ਉਹ ਫਕੀਰ ਕੋਲ ਆਪਣੇ ਪੈਸੇ ਵਸੂਲ ਕਰਨ ਲਈ ਆ ਗਏ। ਇੱਥੇ ਆ ਕੇ ਉਹਨਾਂ ਨੇ ਦੇਖਿਆ ਕਿ ਫਕੀਰ ਆਪਣੀ ਜ਼ਿੰਦਗੀ ਦੇ ਚੰਦ ਹੀ ਪਲਾਂ ਵਿੱਚ ਸੀ। ਅਮੀਰ ਲੋਕਾਂ ਨੇ ਫਕੀਰ ਨੂੰ ਕਿਹਾ ਕਿ ਜਿਹੜੇ ਤੁਸੀਂ ਸਾਡੇ ਕੋਲੋਂ ਪੈਸੇ ਲਏ ਸੀ, ਉਹ ਵਾਪਸ ਕਰ ਦਿਓ। ਪਰ ਹੁਣ ਫਕੀਰ ਕੋਲ ਉਹਨਾਂ ਨੂੰ ਦੇਣ ਲਈ ਕੁਝ ਵੀ ਨਹੀਂ ਸੀ ਤੇ ਬਜ਼ੁਰਗ ਫਕੀਰ ਬਰਫ਼ ਦੀ ਤਰ੍ਹਾਂ ਹੌਲੀ-ਹੌਲੀ ਠੰਡਾ ਪੈ ਰਿਹਾ ਸੀ, ਕਿਉਂਕਿ ਹੁਣ ਉਹਦੇ ਕੋਲ ਬਹੁਤ ਥੋੜ੍ਹਾ ਹੀ ਸਮਾਂ ਬਚਿਆ ਸੀ ਤੇ ਫਕੀਰ ਕੋਲ ਉਧਾਰ ਲੈਣ ਵਾਲਿਆਂ ਦੀ ਗਿਣਤੀ ਵੀ ਵੱਧ ਰਹੀ ਸੀ। ਜਦੋਂ ਵੀ ਉਹ ਦੇਖਦੇ ਕਿ ਫਕੀਰ ਤਾਂ ਮਰਨ ਵਾਲਾ ਹੈ, ਤੇ ਉਹਨਾਂ ਦੇ ਚਿਹਰਿਆਂ ਤੇ ਉਦਾਸੀ ਦੇ ਬੱਦਲ ਛਾ ਜਾਂਦੇ ਤੇ ਦਿਲ ਹੀ ਦਿਲ ਪਛਤਾ ਰਹੇ ਸੀ ਕਿ ਕਾਸ਼ ਅਸੀਂ ਇਸ ਫਕੀਰ ਨੂੰ ਪੈਸੇ ਹੀ ਨਾ ਦਿੱਤੇ ਹੁੰਦੇ, ਇਹ ਸਾਡੇ ਪੈਸੇ ਦੇਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਮਰ ਜਾਵੇਗਾ। ਫਿਰ ਫਕੀਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਲੋਕ ਘਬਰਾਉਂਦੇ ਕਿਉਂ ਹੋ? ਰੱਬ ਤੇ ਭਰੋਸਾ ਰੱਖੋ, ਰੱਬ ਕੋਈ ਨਾ ਕੋਈ ਇੰਤਜ਼ਾਮ ਜ਼ਰੂਰ ਕਰ ਦੇਵੇਗਾ ਤੇ ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣਗੇ। ਇਹ ਸੁਣ ਕੇ ਉਹ ਅਮੀਰ ਲੋਕ ਕਹਿਣ ਲੱਗੇ ਕਿ ਫਕੀਰ ਤਾਂ ਇਸ ਤਰ੍ਹਾਂ ਕਹਿ ਰਿਹਾ ਹੈ ਕਿ ਰੱਬ ਆਪ ਹੱਥੀਂ ਇਸ ਕਿਸੇ ਫਰਿਸ਼ਤੇ ਦੇ ਰਾਹੀਂ 300 ਦੁਆਰ ਭੇਜ ਦੇਵੇਗਾ ਤੇ ਕਹੇਗਾ ਕਿ ਇਹ ਲੈ ਫਕੀਰਾ, ਇਹ ਸਭ ਦੇ ਪੈਸੇ ਵਾਪਸ ਕਰ ਦੇ। ਇਹ ਕਹਿ ਕੇ ਉਹ ਹੰਕਾਰ ਵਿੱਚ ਹੱਸਣ ਲੱਗ ਪਏ। ਫਕੀਰ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਤੁਹਾਨੂੰ ਪਰਮਾਤਮਾ ਤੇ ਭਰੋਸਾ ਨਹੀਂ ਹੈ, ਤੁਹਾਨੂੰ ਰੱਬ ਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ।
ਉਹ ਆਪਣੇ ਭਗਤਾਂ ਨੂੰ ਕਦੇ ਨਿਰਾਸ਼ ਨਹੀਂ ਕਰਦਾ। ਦੇਖਣਾ, ਤੁਹਾਡੇ ਪੈਸਿਆਂ ਦਾ ਇੰਤਜ਼ਾਮ ਜ਼ਰੂਰ ਹੋਵੇਗਾ, ਤੁਸੀਂ ਨਿਰਾਸ਼ ਨਾ ਹੋਵੋ। ਇਸੇ ਦੌਰਾਨ ਬਾਹਰੋਂ ਇੱਕ ਬੱਚੇ ਦੀ ਆਵਾਜ਼ ਆਈ, ਜੋ ਕਿ ਹਲਵਾ ਪੂਰੀ ਵੇਚ ਰਿਹਾ ਸੀ। ਜਿਵੇਂ ਹੀ ਫਕੀਰ ਦੇ ਕੰਨਾਂ ਵਿੱਚ ਆਵਾਜ਼ ਪਈ, ਉਸਨੇ ਉਸੇ ਵੇਲੇ ਆਪਣੇ ਇੱਕ ਆਦਮੀ ਨੂੰ ਕਿਹਾ ਕਿ ਜਾਓ, ਉਸ ਬੱਚੇ ਤੋਂ ਸਾਰੀਆਂ ਹਲਵਾ ਪੂਰੀਆਂ ਲੈ ਆਓ। ਆਦਮੀ ਬਾਹਰ ਗਿਆ ਤੇ ਬੱਚੇ ਤੋਂ ਸਾਰੀਆਂ ਹਲਵਾ ਪੂਰੀਆਂ ਲਿਆ ਕੇ ਅੰਦਰ ਰੱਖ ਗਿਆ। ਜਿਵੇਂ ਹੀ ਉਹ ਆਦਮੀ ਹਲਵਾ ਪੂਰੀਆਂ ਲੈ ਕੇ ਆਇਆ, ਫਕੀਰ ਨੇ ਉਸ ਨੂੰ ਕਿਹਾ ਕਿ ਇਹ ਸਾਰੀਆਂ ਹਲਵਾ ਪੂਰੀਆਂ ਇੱਥੇ ਮੌਜੂਦ ਸਾਰੇ ਲੋਕਾਂ ਵਿੱਚ ਵੰਡ ਦਿਓ। ਫਕੀਰ ਦੇ ਕਹਿਣ ਤੇ ਉਸ ਆਦਮੀ ਨੇ ਲੋਕਾਂ ਵਿੱਚ ਸਾਰਾ ਕੁਝ ਵੰਡ ਦਿੱਤਾ, ਜਿਨ੍ਹਾਂ ਵਿੱਚ ਉਹ ਅਮੀਰ ਲੋਕ ਵੀ ਸੀ ਤੇ ਉਹ ਵੀ ਲੋਕ ਮੌਜੂਦ ਸੀ ਜਿਨ੍ਹਾਂ ਦੀ ਫਕੀਰ ਮਦਦ ਕਰਿਆ ਕਰਦਾ ਸੀ। ਸੋ ਉੱਥੇ ਬੈਠੇ ਸਾਰੇ ਲੋਕ ਹਲਵਾ ਪੂਰੀਆਂ ਖਾਣ ਲੱਗੇ। ਹਲਵਾ ਪੂਰੀ ਖਾਂਦੇ ਸਮੇਂ ਉਹ ਹੰਕਾਰੀ ਤੇ ਅਮੀਰ ਲੋਕ ਕਹਿਣ ਲੱਗੇ ਕਿ ਵਾਹ, ਫਕੀਰ ਕੋਲ ਪੈਸੇ ਤਾਂ ਹੈ ਨਹੀਂ, ਪਰ ਫਿਰ ਵੀ ਬੜੀ ਚੰਗੀ ਗੱਲ ਹੈ ਕਿ ਮਰਨ ਵੇਲੇ ਵੀ ਸਾਨੂੰ ਕੁਝ ਖਵਾ ਕੇ ਜਾ ਰਿਹਾ ਹੈ। ਸੋ ਜਦੋਂ ਹੀ ਲੋਕਾਂ ਨੇ ਹਲਵਾ ਪੂਰੀਆਂ ਖਾ ਲਈਆਂ ਤਾਂ ਉਹ ਬੱਚਾ ਅੰਦਰ ਆਇਆ ਤੇ ਕਹਿਣ ਲੱਗਾ ਕਿ ਮੈਨੂੰ ਮੇਰੇ ਪੈਸੇ ਦੇ ਦਿਓ। ਤਾਂ ਫਕੀਰ ਨੇ ਕਿਹਾ ਕਿ ਬੇਟਾ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ, ਮੈਂ ਤਾਂ ਖੁਦ ਇੱਕ ਫਕੀਰ ਹਾਂ, ਮੈਂ ਤੇਰੀ ਕੀ ਮਦਦ ਕਰ ਸਕਦਾ। ਬੱਚਾ ਪਰੇਸ਼ਾਨੀ ਵਿੱਚ ਕਹਿਣ ਲੱਗਾ ਕਿ ਇਹ ਸਾਰੀਆਂ ਹਲਵਾ ਪੂਰੀਆਂ ਮੈਨੂੰ ਮੇਰਾ ਮਾਲਕ ਦਿੰਦਾ ਤੇ ਕਹਿੰਦਾ ਕਿ ਜਾ ਕੇ ਵੇਚ ਕੇ ਆ। ਜੇ ਮੈਂ ਹੁਣ ਉਸ ਨੂੰ ਪੈਸੇ ਨਹੀਂ ਦੇਵਾਂਗਾ ਤਾਂ ਉਹ ਮੈਨੂੰ ਬਹੁਤ ਮਾਰੇਗਾ। ਉੱਥੇ ਮੌਜੂਦ ਅਮੀਰ ਲੋਕ ਫਕੀਰ ਨੂੰ ਕਹਿਣ ਲੱਗੇ ਕਿ ਤੈਨੂੰ ਕੁਝ ਸ਼ਰਮ ਵੀ ਹੈ ਕਿ ਨਹੀਂ? ਇੱਕ ਤਾਂ ਤੂੰ ਪਹਿਲਾਂ ਹੀ ਸਾਡੇ ਪੈਸੇ ਲੈ ਚੁੱਕਿਆ ਹੈ, ਉਹ ਤਾਂ ਤੂੰ ਦੇ ਨਹੀਂ ਸਕਿਆ ਤੇ ਮਰਨ ਵੇਲੇ ਇਸ ਬੱਚੇ ਨੂੰ ਵੀ ਨਹੀਂ ਛੱਡਿਆ। ਇਹਦੇ ਨਾਲ ਤੂੰ ਤਾਂ ਧੋਖਾ ਕਰ ਲਿਆ। ਹੁਣ ਘੱਟੋ ਘੱਟ ਇਸ ਬੱਚੇ ਦੇ ਪੈਸੇ ਤਾਂ ਦੇ ਦੇ। ਇੱਧਰ ਬੱਚਾ ਕਹਿਣ ਲੱਗਾ ਕਿ ਮੈਂ ਆਪਣੇ ਪੈਸੇ ਲਏ ਬਗੈਰ ਇੱਥੋਂ ਨਹੀਂ ਜਾਵਾਂਗਾ, ਮੈਨੂੰ ਮੇਰੇ 2 ਦਿਨਾਰ ਚਾਹੀਦੇ ਨੇ। ਕਾਫੀ ਦੇਰ ਤੱਕ ਬੱਚਾ ਪੈਸੇ ਮੰਗਦਾ ਰਿਹਾ। ਆਖਿਰਕਾਰ ਬੱਚੇ ਦੇ ਸਬਰ ਦਾ ਪੈਮਾਨਾ ਟੁੱਟ ਗਿਆ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ ਕਿ ਮੈਨੂੰ ਮੇਰੇ ਪੈਸੇ ਚਾਹੀਦੇ ਨੇ, ਪਰ ਫਕੀਰ ਕੋਲ ਉਸ ਨੂੰ ਦੇਣ ਲਈ ਕੁਝ ਵੀ ਨਹੀਂ ਸੀ। ਤੇ ਖਾਲਸਾ ਜੀ, ਇਸੇ ਦੌਰਾਨ ਅਚਾਨਕ ਇੱਕ ਬੰਦਾ ਆਇਆ ਜਿਹਨੇ ਪੋਟਲੀ ਦੇ ਅੰਦਰ ਪੈਸੇ ਰੱਖੇ ਹੋਏ ਸੀ ਤੇ ਆ ਕੇ ਫਕੀਰ ਕੋਲ ਰੱਖ ਕੇ ਚੁੱਪਚਾਪ ਚਲਾ ਗਿਆ। ਸਾਰੇ ਲੋਕ ਇਹ ਸਭ ਦੇਖ ਰਹੇ ਸੀ। ਜਿਵੇਂ ਹੀ ਫਕੀਰ ਨੇ ਉਹ ਪੋਟਲੀ ਖੋਲ੍ਹੀ ਤੇ ਉਹਦੇ ਅੰਦਰ ਉਹ 300 ਦੁਆਰ ਸੀ ਜੋ ਸਾਰੇ ਦੇ ਸਾਰੇ ਕਰਜ਼ਦਾਰਾਂ ਨੂੰ ਵਾਪਸ ਦਿੱਤੇ ਜਾ ਸਕਦੇ ਸੀ, ਤੇ ਉਹਨਾਂ 300 ਦਿਨਾਰਾਂ ਦੇ ਨਾਲ 2 ਦਿਨਾਰ ਹੋਰ ਵੀ ਸੀ ਜੋ ਕਿ ਅਲੱਗ ਰੱਖੇ ਹੋਏ ਸੀ।
ਫਕੀਰ ਨੇ ਉਹਨਾਂ ਅਮੀਰ ਲੋਕਾਂ ਨੂੰ ਕਿਹਾ ਕਿ ਦੇਖੋ, ਮੈਂ ਕੀ ਕਹਿੰਦਾ ਸੀ ਕਿ ਮੇਰੀ ਮਦਦ ਪਰਮਾਤਮਾ ਜ਼ਰੂਰ ਕਰੇਗਾ। ਉਸਨੇ ਮੇਰੀ ਮਦਦ ਕਰ ਦਿੱਤੀ ਹੈ। ਦੇਖੋ ਤਾਂ ਸਹੀ, ਮੇਰਾ ਰੱਬ ਇਹ ਸਾਰਾ ਕੁਝ ਦੇਖ ਰਿਹਾ ਸੀ। ਜਿਵੇਂ ਹੀ ਇਹ ਹਲਵਾ ਪੂਰੀ ਇਸ ਬੱਚੇ ਤੋਂ ਲਈ, ਇਹ ਬੱਚਾ ਰੋਣ ਲੱਗਾ ਤਾਂ ਮੇਰੇ ਰੱਬ ਤੋਂ ਇਸ ਬੱਚੇ ਦਾ ਰੋਣਾ ਦੇਖਿਆ ਨਹੀਂ ਗਿਆ। ਉਸਨੇ ਮੇਰੀ ਮਦਦ ਕਰ ਦਿੱਤੀ। ਕਾਸ਼ ਤੁਹਾਡੇ ਵਿੱਚੋਂ ਪਹਿਲਾਂ ਹੀ ਕੋਈ ਰੋਣ ਵਾਲਾ ਹੁੰਦਾ ਤਾਂ ਸ਼ਾਇਦ ਇਸ ਬੱਚੇ ਦੀ ਲੋੜ ਹੀ ਨਾ ਪੈਂਦੀ। ਉਹ ਡਾਢਾ, ਉਹ ਕਦੇ ਅਰਦਾਸ ਵਿੱਚੋਂ ਕਿਸੇ ਇੱਕ ਬੰਦੇ ਦੀ ਅਰਦਾਸ ਕਬੂਲ ਕਰਦਾ ਤਾਂ ਸਾਰਿਆਂ ਦੀਆਂ ਦੁਆਵਾਂ ਵੀ ਕਬੂਲ ਕਰ ਦਿੰਦਾ, ਬੇਸ਼ਰਤੇ ਸਾਡੇ ਵਿੱਚੋਂ ਕੋਈ ਰੋਣ ਵਾਲਾ ਹੋਵੇ, ਕੋਈ ਉਸ ਦਾ ਲਾਡਲਾ ਜਾਂ ਉਸ ਦਾ ਪਿਆਰਾ ਹੋਵੇ, ਤਾਂ ਨਾਲ ਸਾਡੇ ਸਾਰਿਆਂ ਦੀਆਂ ਦੁਆਵਾਂ ਕਬੂਲ ਹੋ ਜਾਂਦੀਆਂ ਨੇ। ਇੰਨਾ ਕਹਿ ਕੇ ਉਹ ਫਕੀਰ ਆਪਣਾ ਸਰੀਰ ਤਿਆਗ ਗਿਆ ਤੇ ਉਹ ਅਮੀਰ ਤੇ ਹੰਕਾਰੀ ਲੋਕ ਪਛਤਾਉਣ ਲੱਗ ਪਏ ਕਿ ਸਾਨੂੰ ਫਕੀਰ ਨਾਲ ਇਸ ਤਰ੍ਹਾਂ ਦਾ ਵਰਤਾਓ ਨਹੀਂ ਸੀ ਕਰਨਾ ਚਾਹੀਦਾ। ਖਾਲਸਾ ਜੀ, ਸੱਚਮੁੱਚ ਉਸ ਰੱਬ ਦੇ ਅੱਗੇ ਸੱਚੇ ਦਿਲੋਂ ਰੋਣਾ ਉਹ ਪੂੰਜੀ ਹੈ ਜੋ ਆਸਮਾਨ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਜਦੋਂ ਕੋਈ ਵੀ ਇਨਸਾਨ ਆਪਣਾ ਹਾਲ ਦਿਲ ਬੇਨਕਾਬ ਕਰਕੇ ਸਿਰਫ ਰੱਬ ਨੂੰ ਆਪਣੀ ਦੁਆ ਦਾ ਮਾਲਕ ਮੰਨਦਾ ਤਾਂ ਉਸ ਅਰਦਾਸ ਦਾ ਅਸਰ ਕਦੇ ਵੀ ਖਾਲੀ ਨਹੀਂ ਜਾਂਦਾ। ਇਸ ਕਹਾਣੀ ਇਹੀ ਸਾਨੂੰ ਸਬਕ ਸਿੱਖ ਦਿਖਾਉਂਦੀ ਹੈ ਕਿ ਰੱਬ ਸਿਰਫ ਉਹਨਾਂ ਦੀ ਸੁਣਦਾ ਜੋ ਉਹ ਅੱਗੇ ਭਰੋਸਾ ਰੱਖ ਕੇ, ਉਸਦੇ ਅੱਗੇ ਭਰੋਸਾ ਰੱਖ ਕੇ ਅਰਦਾਸ ਲੈ ਕੇ ਆਉਂਦੇ ਨੇ। ਜਦੋਂ ਆਪਣਾ ਦਿਲ ਉਸਦੇ ਹਵਾਲੇ ਕਰਦੇ ਹਾਂ ਤੇ ਸੱਚੇ ਹੰਝੂਆਂ ਦੇ ਨਾਲ ਉਸਨੂੰ ਪੁਕਾਰਦੇ ਹਾਂ ਤਾਂ ਫਿਰ ਉਹ ਅਰਦਾਸ ਅਰਸ਼ਾਂ ਨੂੰ ਝੁਕਾ ਦਿੰਦੀ ਹੈ, ਤਾਂ ਉਹ ਸਾਡੇ ਲਈ ਜ਼ਰੂਰ ਕੋਈ ਨਾ ਕੋਈ ਰਾਹ ਖੋਲ੍ਹਦਾ ਹੈ ਤੇ ਸੱਚੀ ਨਿਸ਼ਕਾਮ ਸੇਵਾ ਤੇ ਯਕੀਨ ਰੱਬ ਨੂੰ ਰਜ਼ਾ ਦੇਣ ਵਾਲੇ ਮੂਲ ਨੇ। ਜੇਕਰ ਸੱਚੇ ਦਿਲ ਨਾਲ ਕੋਈ ਦੁਆ ਕਰਦਾ ਹੈ, ਉਸਦਾ ਰੋਣਾ ਸੁਣਨ ਦੇ ਲਈ ਉਹ ਸਾਡਾ ਇੱਕ ਇਮਤਿਹਾਨ ਲੈਂਦਾ ਹੈ, ਪਰ ਉਹ ਕਦੇ ਸੱਚੇ ਮਨ ਦੀ ਅਰਦਾਸ ਨੂੰ ਅਣਸੁਣਿਆ ਨਹੀਂ ਕਰਦਾ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਜ਼ਰੂਰ ਲਿਖਿਓ।